ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਸੂਈ ਸਵਾਈ ਦਿਖਾਵਾਂਗੇ। ਤੇ ਮੱਝਾਂ ਜਿਹੜੀਆਂ ਵਾ, ਦੋ ਤੋਕੜਾਂ ਗੱਭਣਾਂ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਆਹ ਵਾਲੀ ਮੱਝ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੇ।
ਵਧੀਆ ਚਾਹੀਦਾ।
ਮੀਂਹ ਪੈ ਗਿਆ ਫਿਰ ਵਾਹਵਾ ਹੀ।
ਮੀਂਹ ਹਰਪ੍ਰੀਤ ਜੀ ਪੈ ਗਿਆ, ਗੜੇ ਵੀ ਪੈ ਗਏ ਆ, ਅੱਜ ਧੁੱਪ ਵੀ ਲੱਗ ਗਈ ਆ।
ਠੀਕ ਸਾਰਾ ਕੁਝ ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ, ਚਲੋ ਨਾਮ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜ।
ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਗਾਂ ਹੀ ਆ, ਇਹੀ ਆਪਾਂ ਦਿਖਾ ਦੇਣੀ ਆ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਇਹਦਾ ਬੱਚਾ ਆ ਜੇ ਵੀਰ ਜੀ?
ਆ ਵੱਛੀ ਹਰਪ੍ਰੀਤ ਜੀ ਇਹਦੀ।
ਇਹਦੇ ਮਗਰ ਜਿਹੜੀ ਵੱਛੀ ਆ ਵਾਲੀ। ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਸੂਆ ਹਰਪ੍ਰੀਤ ਪ੍ਰੋਪਰ ਤੀਸਰਾ ਸੂਆ ਸੂਈ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਹਰਪ੍ਰੀਤ ਜੀ ਇਹਨੂੰ ਵੀਹਾਂ ਤੋਂ ਅੰਦਰ ਹੀ ਹੋ ਗਏ, ਵੀਹ ਦਿਨ ਲਾ ਲਓ ਤੁਸੀਂ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਹੈਗਾ ਜੀ ਤੇਈ ਚੌਵੀ ਕਿਲੋ।
ਅੱਛਾ, ਠੀਕ ਹੈ।
ਇਹ ਫਾਰਮ ਚੋਂ ਲਈ ਸੀ ਤੇ ਸਾਡੇ ਕੋਲ ਆਣ ਕੇ ਘਟਾ ਕੇ ਉਹ ਚਾਰ ਚੂਰ ਪਾਉਂਦੇ, ਹੁਣ ਵੀਹ ਕਿਲੋ ਤਿਆਰ ਹਾਜ਼ਰ ਨਾਜ਼ਰ ਤਿਆਰ ਆ।
ਜਿਹੜਾ ਚਵਾ ਕੇ ਦੋਗੇ ਘਰੋਂ?
ਚਵਾ ਦੇਣੇ ਆ ਤੇ ਫਿਰ ਮੇਰੇ ਖਿਆਲ ਚੌਵੀ ਪੰਜੀ ਕਿਲੋ ਇਹਨੇ ਫਿਰ ਭਰ ਜਾਣਾ।
ਤੋਰੋ ਹੈ ਇੱਕ ਵਾਰੀ। ਮੌਕੇ ਤੇ ਜਿਹੜਾ ਕਹਿੰਦੇ ਕਿ ਵੀਹ ਲੀਟਰ ਜਿਹੜਾ ਚਵਾ ਦਾਂਗੇ,
ਵੀਹ ਲੀਟਰ ਵੀ ਚਵਾ ਕੇ ਦਵਾਂਗੇ।
ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਸੂਈ ਸਵਾਈ ਜਿਹੜੀ ਹੈਗੀ ਆ। ਲੈ ਜਾ ਵੀਰ ਜੀ। ਉਸ ਤਰ੍ਹਾਂ ਕੱਦ ਕਾਠ ਪੱਖੋਂ ਵੀ ਚੰਗੀ ਆ, ਥੱਲੇ ਹਵਾਨੇ ਤੋਂ ਵੀ ਸਫਾਈਆਂ ਚ ਆ ਜਿਹੜੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਹਰ ਜੀ ਮੁੱਲ ਦਾ ਕਰਨ ਨੂੰ ਸੱਤਰ ਹੀ ਕਰੀ ਜਾਈਏ, ਪੈਂਹਠ ਹੀ ਕਰੀ ਜਾਈਏ, ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂਜੀ, ਕਿੰਨਾ ਕਰ ਦੋ ਆਪ ਹੀ।
ਤੁਸੀਂ ਦੱਸਣਾ ਰੁਪਏ ਜੀ। ਦੋ ਹਜ਼ਾਰ ਰੁਪਏ ਕਰ ਦਾਂਗੇ, ਅਠਵੰਜਾ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ
ਠੀਕ ਆ। ਅੱਛਾ, ਸੌ ਕਿਲੋਮੀਟਰ ਤੱਕ ਪਹੁੰਚ ਕਰ ਦੋਗੇ।
ਕਰ ਦਾਂਗੇ ਰੁਪਏ ਜੀ।
ਠੀਕ ਹੈ ਜੀ। ਅਠਵੰਜਾ ਹਜ਼ਾਰ ਚ ਸੌ ਕਿਲੋਮੀਟਰ ਤੱਕ ਕਹਿੰਦੇ ਕਿ ਪਹੁੰਚ ਜਿਹੜੀ ਕਰ ਦਿਆਂਗੇ। ਤੇ ਹੁਣ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ, ਕਾਫੀ ਖੂਬਸੂਰਤ ਝੋਟੀ ਹੈ ਜਿਹੜੀ ਇਹ ਵੀ। ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਚੰਗਾ। ਤੇ ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਆ ਵੀ ਦੂਸਰਾ ਸੂਆ ਸੂਈ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਕੋਈ ਵੀਰ ਭਰਾ ਲੈ ਗਿਆ, ਹਰਿਆਣੇ ਲੈ ਕੇ ਆਇਆ ਇਹ, ਤੇ ਉਹਨੇ ਲਿਆਂਦੀ ਹਰਪੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਠੀਕ ਆ। ਠੀਕ ਆ।
ਇੱਕ ਚਾਲੀ ਲਿਆਂਦੀ ਤੇ ਇੱਕ ਦੇ ਆਉਂਦੇ ਚਵਾਰੀ ਦਾ ਮਰ ਗਿਆ ਜਵਾਕ, ਬੱਚਾ ਮਰ ਗਿਆ ਇਹ।
ਅੱਛਾ, ਬੱਚਾ ਮਰ ਗਿਆ ਇਹਦਾ।
ਤੇ ਇੱਕ ਇਹਦੇ ਥਣ ਥੋੜਾ ਜਿਹਾ ਪ੍ਰੋਬਲਮ ਜਿਹੀ ਹੋ ਗਈ ਅਗਲੇ ਨੂੰ, ਉਹ ਪੰਜ ਚਾਰ ਧਾਰਾਂ ਆਉਂਦੀਆਂ, ਫਿਰ ਉਹਦਾ ਮਨ ਟੁੱਟ ਗਿਆ ਚਵਾਰੇ ਦਾ।
ਠੀਕ ਆ। ਅੱਛਾ ਅੱਛਾ, ਮਤਲਬ ਹੁਣ ਤਿੱਲੜ ਹੀ ਆ ਕੇ।
ਹਾਂ, ਆਪਾਂ ਤਿੱਲਾਂ ਕਰਕੇ ਦੇਣੀ ਆ।
ਠੀਕ ਆ। ਤੇ ਬਾਕੀ ਥੱਲੇ ਬੜੀ ਸਫਾਈ ਚ ਆ, ਦੇਖ ਸਕਦੇ ਜੇ।
ਤੇ
ਪੂਰਾ ਗਾਵਾਂ ਵਾਂਗੂ ਹਵਾਨਾ ਜਿਹੜਾ ਇਹਦੇ ਲੱਗਾ, ਤੇ ਕੱਦ ਕਾਠ ਪੱਖੋਂ ਵੀ ਜਵਾਨ ਆ, ਤੇ ਉਤਰਾ ਵੀ ਸਾਂਭੀ ਸੁੰਭੀ ਚੰਗੀ ਆ। ਤੇ ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰ ਵੀ ਗਿਆਰਾਂ ਬਾਰਾਂ ਕਿਲੋ ਤਿਆਰ ਜੇ ਥੱਲੇ, ਪੱਕਾ ਤਿਆਰ ਹਰ ਵੀ।
ਪੱਕਾ ਦੁੱਧ ਹੈਗਾ ਵਾ?
ਜੇ ਕੋਈ ਸੇਵਾ ਵਾਲਾ ਲੈ ਗਿਆ ਨਾ, ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਕਰਨਾ।
ਹਾਂਜੀ,
ਤੁਹਾਨੂੰ ਪਤਾ ਕੱਦ ਕਾਠ ਦੀ ਵੱਡੀ ਝੋਟੀ, ਛੋਟੀ ਨਹੀਂ ਹੈ।
ਠੀਕ ਆ।
ਹਾਂਜੀ, ਅਗਲੇ ਥਾਂ ਤੇ ਚੱਲਣਾ ਵੀ।
ਤੇ ਅਗਲੇ ਥਾਂ ਦੀ ਤਿੱਲੜ ਜੇ? ਬਹਿਣੀ ਤਾਂ ਦੂਸਰੇ ਪਾਸੇ ਦੀ ਤਿੱਲੜ ਆ ਜਿਹੜੇ ਅਗਲੇ ਥਾਂ ਦੀ।
ਹਾਂ, ਆ ਜਿਹੜਾ ਵੀ ਇੱਧਰ ਆ। ਹਾਂਜੀ,
ਠੀਕ ਆ, ਤੋਰੋ ਹਾਂ ਇੱਕ ਵਾਰੀ। ਤੇ ਹੁਣ ਮਿਲਦੀ ਕਿੱਦਾਂ ਜੀ?
ਥਾਪੀ ਦੇ ਵੀ ਜੀ।
ਠੀਕ ਹੈ ਜੀ। ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਇਹ ਵੀ, ਤੇ ਥੱਲੇ ਵੀ ਬੜੀ ਸਫਾਈ ਜਿਹਾ। ਹਾਂ, ਦੇਖ ਸਕਦੇ ਹਵਾਨਾ ਇਹਦਾ ਥੱਲੇ। ਬਾਕੀ ਸੋਹਣੀ ਝੋਟੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੇਰਾ ਇਰਾਦਾ ਰੁਪਈਆ ਚੱਲ ਲੱਖ ਰੁਪਈਆ ਨਾ ਮੰਗ ਲਈਏ।
ਨਹੀਂ, ਫਿਰ ਲੱਖ ਤੇ ਜ਼ਿਆਦਾ ਹੋ ਜਾਣਾ ਜੀ, ਜ਼ਿਆਦਾ ਹੋ ਜਾਣਾ ਜੀ।
ਹਾਂਜੀ,
ਜਾਇਜ਼ ਜਿਹਾ ਕਰੋ ਹੁਣ ਜਿਹੜੀਆਂ ਤੁਸੀਂ।
ਹਰਪ੍ਰੀਤ ਹਰਪ੍ਰੀਤ ਉਹਨਾਂ ਨੇ ਮੰਨ ਲਓ ਇੱਕ ਲੱਖ ਚਾਲੀ ਦੀ ਲਿਆਂਦੀ ਆ, ਹਾਂ, ਚਾਲੀ ਘਾਟਾ ਵੱਧ ਗਈ ਜਵਾਰੇ ਨੂੰ।
ਨਹੀਂ, ਦੋ ਦੋ ਤਿੰਨ ਹੁਣ ਛੁੱਟੀਆਂ ਕਰਨੀਆਂ ਤੁਸੀਂ, ਤੁਹਾਡਾ ਇਰਾਦਾ ਹੋਣਾ ਅੱਜ ਇੱਕੇ 'ਚ ਪੂਰੀਆਂ ਕਰ ਲਈਏ।
ਨਹੀਂ, ਮੱਝ ਵੀ ਹਰਪ੍ਰੀਤ ਚੰਗੀ ਆ। ਕੋਈ ਵੀਰ ਭਰਾ ਕੋਈ ਸੇਵਾ ਵਾਲਾ ਲੈ ਗਿਆ ਨਾ, ਜਿੱਦਾਂ ਮਰਜ਼ੀ ਦੁੱਧ।
ਠੀਕ
ਇਹ ਇਹ ਆਪਣੇ ਡਾਕਟਰ ਨੇ ਕੱਟ ਟੀਕੇ ਲਵਾਏ ਸੀ ਨਾ ਆਪਾਂ, ਉਹ ਆਂਦਾ ਥਣ ਚੱਲ ਵੀ ਸਕਦਾ ਐਰ ਕਿ ਨਾ ਚੱਲੂ, ਦੂਜੇ ਸੂਏ ਸੌ ਪਰਸੈਂਟ ਥਣ ਚੱਲੂਗਾ।
ਠੀਕ ਹੈ। ਅੱਛਾ, ਠੀਕ ਆ।
ਦੂਜੇ ਸੂਏ ਇਹ ਹਰਪ੍ਰੀਤ ਜੇ ਨਾੜ ਨੂੜ ਕੋਈ ਨਹੀਂ ਆ।
ਅੱਛਾ, ਠੀਕ ਹੈ ਜੀ।
ਹਾਂ, ਧਾਰਾਂ ਵੀ ਆਉਂਦੀਆਂ ਆ। ਟੀਕੇ ਲਵਾਤੇ, ਸ਼ਾਇਦ ਦੀ ਕਿਸਮਤ ਭਾਵੇਂ ਚੱਲ ਵੀ ਪਵੇ।
ਤੇ ਕਿੰਨੇ ਦੀ ਜੈਸ ਨੂੰ ਦੇਣੀ ਫਿਰ?
ਚੱਲ ਅੱਸੀ ਦੀ ਰੁਪਏ ਦੇ ਦਈਏ ਯਾਰ।
ਵਿੱਚੋਂ ਕਰ ਦਈਏ ਮਾਨ ਹੋਰ, ਤੁਸੀਂ ਦੱਸਣਾ ਵਾ।
ਦੱਸੋ, ਤੁਸੀਂ ਦੱਸ ਦਿਓ। ਚੱਲ ਵੀ ਪਝੱਤਰ ਦੀ ਦੇ ਦਾਂਗੇ।
ਅੱਛਾ, ਸੌ ਕਿਲੋਮੀਟਰ ਤੱਕ ਪਹੁੰਚ ਤੇ ਕੱਢ ਦੋਗੇ ਜੈਸ਼, ਅਸੀਂ ਤੇ ਕਹਿੰਦੇ ਆ।
ਹਾਂਜੀ, ਤੇ ਕੋਈ ਗੁੰਜਾਇਸ਼ ਹੈਗੀ ਕੱਢ ਦਿੰਦੇ ਆਪਾਂ ਰੁਪਈਏ। ਚਲੋ ਸੱਤਰ ਹਜ਼ਾਰ ਰੁਪਈਏ ਹਾਂ ਨਾ ਦੇਵਾਂਗੇ ਹੁਣ।
ਅੱਛਾ, ਠੀਕ ਆ।
ਹਾਂ ਹਾਂਜੀ,
ਤੇ ਬਾਕੀ ਵਿੱਚ ਮਾਨਤਾਨ ਹੋ ਜਾਊਗਾ, ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਹੁਣ ਆ ਗਈ ਆਪਣੇ ਕੋਲ ਇੱਕ ਤੋਕੜ ਗੱਭਣ ਆ, ਤੇ ਇਹਦੇ ਵੀ ਥਣ ਲਾਗੇ ਤੋਂ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀ ਹਰਪ੍ਰੀਤ ਜੀ ਉਹ ਘਰੋਂ ਇੱਕੋ ਘਰੋਂ ਜੋੜਾ ਲਿਆ, ਇਹ ਵੀ ਉਧਰੋਂ ਮੱਝ ਲੈ ਆਇਆ ਸੀ।
ਅੱਛਾ, ਠੀਕ ਹੈ,
ਪਹਿਲੇ ਸੂਏ ਆਂਦਾ ਵੀ ਇਹਨੇ ਦੁੱਧ ਦਿੱਤਾ ਪੰਦਰਾਂ ਸੋਲਾਂ ਕਿਲੋ, ਐਰਕੀ ਹੈਗੀ ਜੋ ਪੰਜਾਂ ਮਹੀਨੇ ਦੀ ਗੱਭਣ, ਅੱਠ ਕਿਲੋ ਦੁੱਧ ਜੀ।
ਠੀਕ ਆ। ਅੱਛਾ ਅੱਛਾ, ਚੈੱਕ ਪਾਸ ਆ।
ਤੇ ਮਿਲ ਹਾਂ, ਚੈੱਕ ਪਾ ਤੇ ਮਿਲਦੀ ਥਾਪੀ ਦੇ ਵੀ।
ਠੀਕ ਆ।
ਉਹਦਾ ਮਨ ਹੀ ਦੁਖੀ ਹੋ ਗਿਆ, ਉਹਨੇ ਦੋਵੇਂ ਦੇ ਦਿੱਤੀਆਂ।
ਅੱਛਾ, ਅੱਠ ਕਿੱਲੋ ਦੁੱਧ ਆ ਇਹਦੇ ਕੋਲ, ਤੇ ਤੋਰੋ ਹਾਂ ਫਿਰ।
ਹਾਂਜੀ ਹਾਂਜੀ, ਅੱਠ ਕਿਲੋ ਦੁੱਧ, ਪੰਜਾਂ ਮਹੀਨੇ ਦੇ ਗੱਭਣ, ਚੈੱਕ ਪਾ।
ਤੇ ਪੰਜਾਂ ਮਹੀਨਿਆਂ ਦੀ ਗੱਭਣ ਆ ਜਿਹੜੀ, ਤੇ ਇਹਨੇ ਵੀ ਸੱਜਰ ਨੇ ਚੰਗਾ ਦੁੱਧ ਜਿਹੜਾ ਕਹਿੰਦੇ ਕਿ ਕੱਢਿਆ।
ਇਹ ਵੀ ਪੂਰੀ ਵੱਡੀ ਝੋਟੀ ਹੈ ਜੀ। ਐਰ ਕੀ ਦੂਸਰਾ ਸੂਆ ਸੂਣਾ ਰੁਪਏ ਜੀ।
ਹੁਣ ਦੂਸਰਾ ਸੂਆ ਜਿਹੜਾ ਕਹਿੰਦੇ ਕਿ ਇਹਨੇ ਸੂਣਾ।
ਹਾਂ, ਇਹਨੇ ਦੂਸਰਾ ਸੂਣਾ, ਉਹ ਦੂਸਰਾ ਸੂਣੀ ਹੈ ਜੀ।
ਬਾਕੀ ਪਿੱਠ ਪੁੜੇ ਤੇ ਇਹ ਵੀ ਚੰਗੀ, ਸਾਂਭੀ ਸੁੰਭੀ ਚੰਗੀ ਹੈ ਇਹ ਵੀ ਇਸ ਤਰ੍ਹਾਂ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹ ਹਰਪ੍ਰੀਤ ਜੀ ਕੋਈ ਵੀਰ ਭਰਾ ਹੁਣ ਦੁੱਧ ਹੀ ਦੇਣ ਦੇ ਨਾਲ ਜਿਹਨੇ ਪੰਜਾਂ ਮਹੀਨੇ ਦੇ ਗੱਭਣ ਆ, ਤੇ ਇਹ ਤੇ ਕੋਈ ਸੂੰ ਸਵਾ ਕੇ ਵੇਚੂਗਾ ਤੇ ਫਿਰ ਲੱਖੋਂ ਬਾਹਰ ਹੀ ਵਿਕਣੀ ਆ।
ਹਾਂਜੀ। ਹਾਂਜੀ।
ਹੁਣ ਆਪਾਂ ਹਰਪ੍ਰੀਤ ਜੀ ਪਚਾਸੀ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਵਿੱਚੋਂ ਕਰ ਦੋਗੇ ਮਾਨਤਨ?
ਤੁਸੀਂ ਦੱਸ ਦਿਓ,
ਅੱਸੀ ਦੀ ਦੇ ਦਈਏ?
ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ,
ਤੇ ਪਹੁੰਚ ਜਿਹੜੀ ਸੌ ਕਿਲੋਮੀਟਰ ਤੱਕ ਹੋ ਜੂਗੀ।
ਵਿੱਚ ਇਹ ਹਰਪ੍ਰੀਤ ਜੀ ਵੱਡੀ ਆ ਝੋਟੀ, ਇਹ ਸੂੰ ਸਮਾ ਕੇ ਲੱਖੋਂ ਬਾਹਰ ਫਿਰ ਵਿਕਣੀ ਆ।
ਠੀਕ ਹੈ ਜੀ। ਤੇ ਹੁਣ ਇੱਕ ਮੱਝ ਭੋਲਾ ਭਾ, ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਥੱਲੇ ਹਰਪ੍ਰੀਤ ਜੀ ਅੱਠ ਕਿਲੋ ਤਿਆਰ ਜੀ।
ਪੱਕਾ ਦੁੱਧ ਹੈਗਾ ਅੱਠ ਲੀਟਰ।
ਮੈਂ ਨਾ ਜਿੱਦਾਂ ਮਰਜ਼ੀ ਵੀਰ ਭਰਾ ਕੋਈ ਆਣ ਕੇ ਜਿੱਦਾਂ ਮਰਜ਼ੀ ਦੋ ਦੋ ਡੰਗ ਤਿੰਨ ਦਿਨ ਚੋਵੇ।
ਤੇ ਗਾਂ ਗੱਭਣ ਜੇ?
ਇਹ ਹਰਪ੍ਰੀਤ ਜੀ ਡੇਢ ਮਹੀਨਾ ਹੋ ਗਿਆ, ਡਾਕਟਰ ਨੇ ਆਖਿਆ ਵੀ ਡੇਢ ਮਹੀਨਾ ਹੋ ਗਿਆ, ਪਰ ਆਪਾਂ ਗਰੰਟੀ ਨਹੀਂ ਦੇਣੀ।
ਅੱਛਾ। ਅੱਛਾ,
ਉਹਦਾ ਸ਼ੱਕ ਵੀ ਥੋੜਾ ਬਹੁਤਾ ਤੇ ਉਹਦਾ ਹੈਗੀ ਸੂਣ ਵਾਲੀ ਆ।
ਸ਼ੱਕ 'ਚ ਆ ਜੇ ਹਨਾ।
ਹਾਂ, ਤੇ ਆਪਾਂ ਗਰੰਟੀ ਨਹੀਂ ਦੇਣੀ, ਅੱਗੇ ਉਹਦੀ ਕਿਸਮਤ ਹੈ, ਆਪਾਂ ਸੂਣਾ ਨਿਕਲ ਖਾਲੀ ਨਿਕਲ।
ਤੋਰੋ ਹਾਂ ਫਿਰ ਇਹਨੂੰ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਅੱਠ ਲੀਟਰ ਦੱਸਦੇ ਆ। ਅਜੇ ਲੈ ਆਓ ਜੀ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਰਹਿਣ ਦਿਓ ਇੱਥੇ। ਤੇ ਇਹਦਾ ਮੁੱਲ
ਇਹਦਾ ਪੰਜਾਹ ਹਜ਼ਾਰ ਨਾਲ ਕਰ ਲਾਂਗੇ ਜੀ।
ਵਿੱਚੋਂ ਕਿੰਨਾ ਕਰਨਾ ਮਾਣ?
ਤੁਸੀਂ ਜਿੰਨਾ ਦੱਸ ਦਿਓ ਦੱਸ ਦਿਓ, ਕੋਈ ਗੱਲ ਨਹੀਂ।
ਆਪ ਹੀ ਕਰਨਾ ਤੁਸੀਂ।
ਚਲ ਸੰਤਾਲੀ ਦੇ ਦਾਂਗੇ ਰੁਪਏ ਜੀ, ਪਹੁੰਚ ਵਿੱਚੇ ਕਰ ਦਾਂਗੇ, ਕਰ ਦਾਂਗੇ ਰੁਪਏ ਜੀ।
ਸੰਤਾਲੀ ਹਜ਼ਾਰ ਦੀ, ਸੌ ਕਿਲੋਮੀਟਰ ਤੱਕ। ਠੀਕ ਹੈ ਜੀ।
ਹਾਂਜੀ, ਇਹੋ ਬੇਨਤੀ ਹੈ ਵੀ ਸੂਈਆਂ ਸਵਾਈਆਂ ਆਪਣੀ ਆਣ ਕੇ ਚਵਾਈ ਪਾਸ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।